ਰਾਸ਼ਟਰਪਤੀ ਟਰੰਪ ਹੁਣਾਂ ਦੀ ਨਿੱਜੀ ਵਕੀਲ ਰਹੀ Alina Habba, ਜਿਸ ਨੂੰ ਨਿਊ ਜਰਸੀ ਦੇ ਵਿੱਚ U.S. Attorney ਦੇ ਤੌਰ ਦੇ ਉੱਤੇ, ਐਕਟਿੰਗ U.S. Attorney ਦੇ ਤੌਰ ਦੇ ਉੱਤੇ ਰਾਸ਼ਟਰਪਤੀ ਟਰੰਪ ਹੁਣਾਂ ਨੇ ਲਾਇਆ ਸੀ, ਜਿਨ੍ਹਾਂ ਨੇ ਕ੍ਰਿਮੀਨਲ ਚਾਰਜਿਸ ਜੇਮਸ ਕੌਮੀ ਤੇ ਜਿਹੜੀ ਅਟਾਰਨੀ ਜਨਰਲ ਨਿਊਯਾਰਕ ਦੀ ਲਟੀਸ਼ਾ ਜੇਮਸ, ਉਹਨਾਂ ਦੇ ਉਲਟ ਲੈ ਕੇ ਆਂਦੇ ਸੀ, ਉਹ ਅੱਜ ਫਾਈਨਲੀ ਰਿਜ਼ਾਈਨ ਕਰ ਗਏ ਹੈਗੇ ਆ। ਇਹਨਾਂ ਦੇ ਉਲਟ ਬੇਸਿਕਲੀ ਜਿਹੜੀ ਜੱਜਮੈਂਟ ਆ, ਉਹ ਇਹ ਆਈ ਸੀ, ਵੱਖ-ਵੱਖ ਜਿਹੜੀ ਅਦਾਲਤ ਨੇ ਦੁਆਰਾ, ਫੈਡਰਲ ਅਪੀਲ ਕੋਰਟ ਆ, ਉਹਨਾਂ ਨੇ ਇਹ ਆਖਿਆ ਸੀ ਵੀ ਇਹਨਾਂ ਦੀ ਜਿਹੜੀ ਨੋਮੀਨੇਸ਼ਨ ਆ, ਜਿਸ ਤਰੀਕੇ ਦੇ ਨਾਲ ਇਹਨਾਂ ਦੀ ਨਿਯੁਕਤੀ ਕੀਤੀ ਗਈ ਆ, ਉਹ ਗੈਰ ਸੰਵਿਧਾਨਿਕ ਆ, ਅਨਕਨਸਟੀਟਿਊਸ਼ਨਲ ਆ। ਅਟਾਰਨੀ ਜਨਰਲ ਅਮਰੀਕਾ ਦੇ ਪੈਮ ਬੌਂਡੀ, ਉਹਨਾਂ ਨੇ ਕਿਹਾ ਵੀ ਜਿਹੜੀ Alina Habba ਆ, ਉਹ ਅਜੇ ਡਿਪਾਰਟਮੈਂਟ ਆਫ ਜਸਟਿਸ ਦੇ ਵਿੱਚ ਸੀਨੀਅਰ ਐਡਵਾਈਜ਼ਰ ਦੇ ਤੌਰ ਦੇ ਉੱਤੇ ਰਹਿਣਗੇ। ਜਿਹੜੇ ਅਟਾਰਨੀ ਜਨਰਲ ਹੁੰਦੇ ਨੇ US, ਜਿਹੜੇ ਅਟਾਰਨੀਜ਼ ਆ, ਉਹਨਾਂ ਨੂੰ ਜਿਹੜੇ ਸੀਨੀਅਰ ਐਡਵਾਈਜ਼ਰ ਦੇ ਤੌਰ ਦੇ ਉੱਤੇ ਹੁਣ ਆਪਣੀਆਂ ਸੇਵਾਵਾਂ ਦੇ ਤੌਰ ਦੇ ਉੱਤੇ ਭੂਮਿਕਾ ਨਿਭਾਉਣਗੇ। ਕ੍ਰਿਮੀਨਲ ਜਿਹੜੇ ਚਾਰਜਿਸ ਆ ਜੇਮਸ ਕੌਮੀ ਤੇ ਲਟੀਸ਼ਾ ਜੇਮਸ ਦੇ ਉਲਟ ਜਿਹੜੇ ਲਿਆਂਦੇ ਗਏ ਸੀਗੇ, ਉਹਨਾਂ ਨੂੰ ਡਿਸਕੁਆਲੀਫਾਈ ਇਸੇ ਆਧਾਰ ਦੇ ਉੱਤੇ ਕਰ ਦਿੱਤਾ ਗਿਆ ਸੀਗਾ। ਰਾਸ਼ਟਰਪਤੀ ਟਰੰਪ ਉਹਨਾਂ ਦੇ ਡਿਫੈਂਸ ਲਾਇਰ ਦੇ ਤੌਰ ਦੇ ਉੱਤੇ Alina Habba ਉਹ ਫੇਮਸ ਜਿਹੜੇ ਉਹ ਹੋਏ ਸੀਗੇ। Third Circuit Court of Appeal ਨੇ ਜਿਹੜੇ ਡਿਸਟ੍ਰਿਕਟ ਜੱਜ ਦੀ ਰੂਲਿੰਗ ਦਿੱਤੀ ਸੀ, ਉਸ ਨੂੰ ਅਪਹੈਲਡ ਕਰ ਦਿੱਤਾ ਸੀ, ਬਰਕਰਾਰ ਰੱਖਿਆ ਸੀ। ਹਾਬਾ ਤੇ ਜਿਹੜੇ ਅਟਾਰਨੀ ਜਨਰਲ ਪੈਮ ਬੌਂਡੀ ਆ, ਉਹਨਾਂ ਦੇ ਬਾਰੇ ਜਿਹੜੀ ਐਡਵਾਈਜ਼ਰ ਦੇ ਤੌਰ ਦੇ ਉੱਤੇ ਰਹਿਣ ਦੀ ਗੱਲ ਉਹਨਾਂ ਨੇ ਦੱਸੀ ਹੈਗੀ ਆ। ਜਿਹੜੇ U.S. Attorney ਹੈਗੇ ਆ District of New Jersey ਦੇ, Alina Habba ਨੇ ਆਪਣੀ ਜਿਹੜੀ ਰਿਜ਼ਾਈਨ ਕਰਨ ਵੇਲੇ ਜਿਹੜਾ ਉਹ ਕਿਹਾ, ਕਹਿੰਦੇ ਵੀ ਥਰਡ ਕੋਰਟ ਦੀ ਰੂਲਿੰਗ ਦੇ ਆਧਾਰ ਦੇ ਉੱਤੇ ਸਟੇਬਿਲਿਟੀ ਨੂੰ ਪ੍ਰੋਟੈਕਟ ਕਰਦੇ ਹੋਏ, ਆਪਣੇ ਆਫਿਸ ਦੀ ਜਿਹੜੀ ਇੰਟੀਗ੍ਰਿਟੀ ਆ ਉਸ ਨੂੰ ਬਰਕਰਾਰ ਰੱਖਣ ਦੇ ਲਈ, ਜਿਸ ਨੂੰ ਮੈਂ ਕਹਿੰਦੀ ਵੀ ਬਹੁਤ ਪਿਆਰ ਕਰਦੀ ਆ, ਇਸ ਲਈ ਮੈਂ ਸਟੈਪ ਡਾਊਨ ਕਰਨ ਜਾ ਰਹੀ ਆ U.S. Attorney ਦੇ ਅਹੁਦੇ ਦੇ ਉੱਤੇ। ਕਹਿੰਦੇ ਵੀ ਇਸ ਨੂੰ ਸਰੈਂਡਰ ਦੇ ਤੌਰ ਦੇ ਉੱਤੇ ਨਾ ਜਿਹੜਾ ਉਹ ਦੇਖਿਆ ਜਾਵੇ। ਇਹ ਡਿਸੀਜਨ ਦੇ ਨਾਲ ਜਸਟਿਸ ਡਿਪਾਰਟਮੈਂਟ ਨਾ ਹੀ ਉਹ ਕਮਜ਼ੋਰ ਹੋਊਗਾ ਤੇ ਨਾ ਹੀ ਮੈਂ ਕਮਜ਼ੋਰ ਹੋਊਂਗੀ। ਤੇ ਕਹਿੰਦੇ ਵੀ ਇਹ ਗਲਤੀ ਨਾ ਕਰਿਓ। ਕਹਿੰਦੇ ਵੀ ਨਿਊ ਜਰਸੀ ਤੋਂ ਤੁਸੀਂ ਮੈਨੂੰ ਤਾਂ ਬਾਹਰ ਕੱਢ ਦੋਗੇ, you can take the girl out of New Jersey, but you cannot take New Jersey out of the girl. So Alina Habba basically acting US Attorney ਦੇ ਤੌਰ ਦੇ ਉੱਤੇ ਉਹ ਉੱਥੋਂ ਰਿਜ਼ਾਈਨ ਕਰ ਗਏ ਆ, ਪਰ ਸੀਨੀਅਰ ਐਡਵਾਈਜ਼ਰ ਦੇ ਤੌਰ ਦੇ ਉੱਤੇ ਉਹ ਬਰਕਰਾਰ ਜਿਹੜੇ ਉਹ ਰਹਿਣਗੇ। ਸੋ ਟਰੰਪ ਹੋਣਾਂ ਨੇ Alina Habba ਦੇ ਰੈਜ਼ਿਗਨੇਸ਼ਨ ਨੂੰ ਕਿਹਾ ਵੀ ਇਹ ਬੜੀ ਸ਼ੇਮ ਆ। ਕਹਿੰਦੇ ਵੀ ਉਹ ਡਿਸਕੁਆਲੀਫਾਈ ਨਹੀਂ ਜਿਹੜੀ ਉਹ ਕੀਤੀ ਗਈ। ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ, ਹਰਜੋਤ ਸਿੰਘ ਜੀ, ਮੁੜ ਕੇ ਰਾਸ਼ਟਰਪਤੀ ਟਰੰਪ ਇਹਨਾਂ ਨੂੰ ਨੋਮੀਨੇਟ ਜਿਹੜੇ ਉਹ ਕਰ ਸਕਦੇ ਹੈਗੇ ਆ। ਸੋ ਹੁਣ ਇਹ ਦੇਖਣਾ ਹੋਊਗਾ ਵੀ ਹੁਣ ਇਹਨਾਂ ਦੇ ਅਹੁਦੇ ਤੋਂ ਲਾਂਭੇ ਹੋਣ ਤੋਂ ਬਾਅਦ ਚ ਜਿਹੜੇ ਕੇਸ ਨਿਊ ਜਰਸੀ ਦੇ ਵਿੱਚ U.S. Attorney office ਦੇਖ ਰਿਹਾ ਸੀ, ਉਹ ਕਿਹਨਾਂ ਦੀ ਨਿਗਰਾਨੀ ਹੇਠ ਅੱਗੇ ਚੱਲਣਗੇ ਤੇ ਦੇਖਦੇ ਕੀ ਹੁੰਦਾ ਹੈ। ਉਧਰ ਲਿੰਡਸੀ ਹੈਲੀਗਨ, ਜਿਹੜੀ ਦੂਜੇ ਇੱਕ ਲਾਇਰ ਜਿਨ੍ਹਾਂ ਨੂੰ ਟਰੰਪ ਹੋਣਾਂ ਨੇ ਲਾਇਆ ਸੀਗਾ ਅਜਿਹੇ ਹੀ ਕੁਝ ਕੇਸਾਂ ਦੇ ਲਈ। ਉਹ ਹੁਣ ਅੱਗੇ ਕੀ ਫੈਸਲਾ ਜਿਹੜਾ ਉਹ ਲੈਂਦੀ ਆ, ਕਿ ਉਹ ਵੀ ਇਹਨਾਂ ਦੇ ਰਾਹ ਦੇ ਉੱਤੇ ਰਿਜ਼ਾਈਨ ਕਰਨ ਵਾਲੇ ਪਾਸੇ ਜਿਹੜੇ ਉਹ ਕਰਨਗੇ ਜਾਂ ਫਿਰ ਇਵੈਂਚੁਅਲੀ ਉਹ ਆਪਣੀ ਐਕਟਿੰਗ ਪੋਜੀਸ਼ਨ ਦੇ ਉੱਤੇ, ਯੂਐਸ ਅਟਾਰਨੀ ਦੀ ਪੋਜੀਸ਼ਨ ਦੇ ਉੱਤੇ ਬਰਕਰਾਰ ਰਹਿਣਗੇ।